ਮਤਲਬ ਫਿਰ ਕੀ ਕਰਾਂਗੇ?
ਨਹੀਂ ਨਹੀਂ, ਇਹਦੀ ਮੈਂ ਦੱਸ ਰਿਹਾ, ਇਹਦੀ ਮੈਂ ਦੱਸ ਰਿਹਾ ਗੱਲ, ਇਹ ਕਮਿਟਮੈਂਟ ਕਰ, ਮੈਂ ਮੈਂ ਦੱਸਦਾ ਤੁਹਾਨੂੰ।
ਇੱਥੇ ਇੱਥੇ ਕਿਤੇ ਨੂੰ ਕਾਪੀ ਦਵਾਂਗੇ, ਉਹ ਇਹਨਾਂ ਦੇ ਉੱਧਰ ਟ੍ਰਿਬਿਊਨਲ 'ਚ ਵੀ ਕੰਮ ਹੋਣਾ। ਜਿਹੜਾ ਥਰਡ ਵਨ ਹੈ, ਜਿਹਦੇ ਵਿੱਚ ਪੰਦਰਾਂ, ਉਹਦੇ ਲਈ ਇੱਕ ਅੱਧਾ ਦਿਨ ਤਾਂ ਦਿਓ ਨਾ। ਜੇ ਆਪਾਂ ਦੂਜੇ ਲਈ ਸੱਤ ਦਿਨ ਮੰਗਦੇ ਆ, ਦਸ ਦਿਨ ਮੰਗਦੇ, ਉਹਦੇ ਲਈ ਇਮੀਡੀਏਟਲੀ ਜਿਹੜਾ, ਹਾਂ, ਯੈਸ, ਹਾਂ ਹਾਂ, ਦੋ ਦਿਨ ਦੇ ਦਿਓ ਵੀ ਉਹਨੂੰ।
ਓਕੇ ਓਕੇ, ਤੁਸੀਂ ਕੱਲ ਕਰ ਦਿਓਗੇ? ਕੱਲ ਕਰ ਦਿਓਗੇ? ਪਰਸੋਂ ਕਰ ਦਿਓਗੇ?
ਹਾਂ, ਬਸ ਇਸ ਲਈ ਵੀ ਦੋ ਕੁ ਦਿਨਾਂ 'ਚ ਉਹਦਾ ਡਿਸਾਈਡ ਕਰ ਲੈਂਦੇ ਆ ਜੋ ਹੈ।
ਹੁਣ ਪਰਸੋਂ ਤੋਂ ਅੱਗੇ ਨਾ ਕਰੋ ਜੇ ਪਰ ਨਹੀਂ, ਪਰਸੋਂ ਬੰਦ ਕਰੋ ਕਿ ਨਾ ਫਿਰ ਡਿਸਾਈਡ ਵਾਲੀ ਗੱਲ ਹੁੰਦੀ। ਉਹ ਇੱਕ ਜ਼ਰੂਰੀ ਮੰਨ ਲਓ ਮੇਰੀ ਇੰਨੀ ਕੁ ਗੱਲ
ਆਪਾਂ ਆਪਾਂ ਉਹਦੇ ਵਿੱਚ ਬੈਂਸ ਸਾਹਿਬ ਇਹ ਕਹਿ ਦਈਏ ਵੀ ਅਸੀਂ ਦੋ ਦਿਨਾਂ ਦੇ ਜਿਹੜੇ ਆਰਡਰ ਹੈ, ਚੇਅਰਮੈਨ ਸਾਹਿਬ ਨਾਲ ਗੱਲ ਕਰਕੇ, ਜੇ ਉਦੋਂ ਜਿਹੜੀ ਆ ਗੱਲ ਕਰੇ ਵੀ ਨਾ ਅਪੀਲ ਚ ਨਾ ਕਿਤੇ, ਉਹ ਅਸੀਂ ਉਹਦਾ ਉਹਦਾ
ਨਾ ਪਰਸੋਂ
ਚੇਅਰਮੈਨ ਨੂੰ ਦੁਬਾਰਾ ਕਹਿ ਦੇਣਾ। ਚੇਅਰਮੈਨ ਕਹਿੰਦਾ, ਮੈਂ ਮੈਂ ਕਿਹਾ ਤੁਸੀਂ ਹੀਅਰਿੰਗ ਕਰ ਲਈ ਹੈ, ਮੈਂ ਕਿਹਾ ਇਹਦਾ ਡਿਸਾਈਡ ਕਰ ਦੋ। ਉਹ ਕਹਿੰਦਾ ਮੈਂ ਦੋ ਹਫ਼ਤੇ 'ਚ ਕਰ ਦਾਂਗਾ ਡਿਸਾਈਡ। ਮੈਂ ਕਿਹਾ ਜੀ ਜਲਦੀ ਕਰ ਦੋ।
ਤੁਸੀਂ ਸਾਰੇ ਇੱਕ ਕੰਮ ਕਰੋ, ਤੁਹਾਡੇ ਹੱਥ 'ਚ ਬਹੁਤ ਕੁਝ ਹੁੰਦਾ ਫਿਰ, ਨਹੀਂ ਤਾਂ ਤੁਸੀਂ ਪਾਸੇ ਹਟੋ, ਅਸੀਂ ਚੇਅਰਮੈਨ ਨੂੰ ਮਨਾ ਲੈਂਦੇ ਹਾਂ ਜਾ ਕੇ। ਮੇਰੀ ਇੱਕ ਬੇਨਤੀ ਹੈ ਕਿ ਤੁਸੀਂ ਦੋ ਦਿਨ ਕਹਿੰਦੇ, ਮੈਂ ਕਹਿ ਲਈ ਤੁਸੀਂ ਦੋ ਦਿਨਾਂ ਬਾਅਦ ਉਹਨੂੰ ਬੰਦ ਕਰਿਓ ਜੀ। ਸੱਤਾਂ ਦਿਨਾਂ ਬਾਅਦ ਜੋ ਇਹਨਾਂ ਦਾ ਓਪੀਨੀਅਨ ਹੋਊਗਾ ਉਹਨੂੰ ਆਪਾਂ ਫਾਲੋ ਕਰ ਲਾਂਗੇ।
ਬਿਲਕੁਲ ਉਹਦਾ ਉਹਦਾ ਆਪਾਂ ਦੋ ਕੁ ਦਿਨਾਂ ਦਾ ਟਾਈਮ ਲੈ ਲਈਏ।
ਆਹੀ ਗੱਲ ਹੈ। ਹੁਣ ਇਹਨਾਂ ਉਹ ਸੱਤਾਂ ਦਿਨਾਂ ਵਾਲਾ, ਇਹ ਦੋ ਦਿਨਾਂ ਵਾਲਾ ਬੰਦ ਕਰ ਦਿਓਗੇ ਤੁਸੀਂ।
ਮੜਾ ਰੁਕ ਜਾਓ। ਇਹ ਦੋ
ਔਰ ਇਹ ਚੀਜ਼ ਹੈ, ਔਰ ਜਿਹੜੇ ਬੰਦੇ ਉਹ ਆ ਜਾਣਗੇ, ਅਸੀਂ ਉਹ ਤੋਂ ਬਾਅਦ ਚਲੇ ਜਾਵਾਂਗੇ, ਕਲੀਅਰ। ਹੁਣ ਇਸ ਤੋਂ ਹੁਣ ਵੇਖੋ, ਇਹ ਤੁਸੀਂ ਗੱਲ ਕਹੀ, ਅਸੀਂ ਮੰਨ ਲਈ ਹੈ ਹਨਾ, ਇਹ ਤਾਂ ਹੁਣ ਮੈਂ ਮੰਨ ਲਈ, ਇਹ ਤੋਂ ਜ਼ਿਆਦਾ ਕੀ ਕਰੀਏ ਹੁਣ?
ਕਰ ਲਈਏ ਜੀ, ਇੰਨਾ ਹਾਂ ਕਰ ਲਈਏ ਸਰ, ਇੰਨਾ ਕੁ ਤਾਂ ਇਹਨਾਂ ਦੀ ਜਾਇਜ਼ ਹੈ, ਇੰਨਾ ਕੁ ਤਾਂ ਜਾਇਜ਼।
ਹੁਣ ਇਸ ਤੋਂ ਜ਼ਿਆਦਾ ਫਿਰ ਪੋਸੀਬਲ ਨਹੀਂ ਹੋਣਾ। ਇਹ ਮੇਰੀ ਬੇਨਤੀ ਹੈ।
ਦੋ ਦਿਨ ਬਾਅਦ ਗੱਲ ਕਰੂੰਗੇ।
ਹੈਂ ਕੀ ਹੈ ਕਿ ਜਿਹੜਾ ਬਹਾਦਰ ਉਹ ਦੋ ਦਿਨ
ਕੀ ਕੀ ਫਾਈਨਲ ਹੋਇਆ?
ਮੈਂ
ਬਾਅਦ ਬੰਦ ਹੋ ਜਾਊਗਾ। ਇਹ ਨਹੀਂ ਕਿ ਉਹਦੀ ਵੈਰੀਫਿਕੇਸ਼ਨ ਬੰਦ ਹੋ ਜਾਊਗਾ, ਔਰ ਸੱਤਾਂ ਦਿਨਾਂ 'ਚ ਜਦੋਂ ਆਪਣੀ ਬਾਕੀਆਂ ਦੀ ਵੈਰੀਫਿਕੇਸ਼ਨ ਹੋਊਗੀ, ਕਲੈਰਿਟੀ ਹੋਊਗੀ, ਉਵੇਂ ਹੀ ਇਹਦੀ ਵੀ ਕਲੈਰਿਟੀ ਹੋ ਜੂਗੀ।
ਨਹੀਂ, ਮੈਂ ਤੁਹਾਨੂੰ ਨਹੀਂ,
ਸੱਤਾਂ ਦਿਨ ਬਾਅਦ ਤਿੰਨਾਂ ਦਾ ਫੈਸਲਾ ਹੋ ਜੂ ਤੇ ਬੰਦੇ ਆਪਣੇ ਛੱਡ ਕੇ ਸਾਰੇ ਇੱਥੇ
ਤਿੰਨ ਇੰਚ ਦਾ ਹੱਲ ਕਰ ਲੈਣਾ।
ਮੇਰੀ ਰਿਕੁਐਸਟ ਹੈ, ਮੈਂ ਇੱਥੋਂ ਇਦਾਂ ਮੂੰਹ ਦਿਖਾ ਕੇ ਨਹੀਂ ਜਾ ਸਕਦਾ।
ਆਉਣਗੇ, ਉਸ ਤੋਂ ਬਾਅਦ ਆਪਾਂ ਜਾਵਾਂਗੇ। ਆਹ ਗੱਲ ਹੈ, ਠੀਕ ਹੈ, ਆਹੀ ਗੱਲ ਹੈ। ਪੁੱਛ ਲਓ ਮਾੜਾ ਜਿਹਾ, ਆਹੀ ਇਹਨਾਂ ਦੀ ਵੀ ਆਪਾਂ ਨੂੰ ਇਹਨਾਂ ਦੀ ਉਹ ਅੱਜ ਦੋ ਦਿਨਾਂ ਬਾਅਦ ਇਹ ਕਹਿ ਦੇਣਗੇ, ਦੋ ਦਿਨਾਂ ਬਾਅਦ ਬੰਦ, ਔਰ ਸੱਤਾਂ ਦਿਨਾਂ ਬਾਅਦ ਜਿਵੇਂ ਬਾਕੀ ਦੋਵਾਂ ਦੀ ਵੈਰੀਫਿਕੇਸ਼ਨ ਹੋ ਗਈ,
ਇਹ ਆਪਣਾ ਬਿਆਨ ਬਿਆਨ ਰਿਕਾਰਡ ਕਰ ਦੇਣਗੇ।
ਮੇਰੀ ਗੱਲ ਸੁਣ ਲਓ, ਮੇਰੀ ਰਿਕੁਐਸਟ ਸੁਣ ਲਓ।
ਇਹਦੀ ਵੀ ਹੋ ਜੂ।
ਦੋ ਦਿਨ ਤੁਸੀਂ ਜਿਹੜਾ ਡਿਸੀਜਨ ਦੋ ਦਿਨ ਬਾਅਦ ਲੈਣਾ, ਉਨੀ ਦੇਰ ਬੰਦ ਰੱਖ ਲਓ।
ਤੁਰੰਤ ਕਿਉਂ ਨਹੀਂ ਕਰ ਰਹੇ?
ਜਿੱਥੇ ਸੱਤ ਦਿਨ ਕਹਿ ਰਹੇ ਸੀ, ਦੋ ਦਿਨ ਤੇ ਆ ਗਏ ਆ।
ਚੱਲ ਚੱਲ ਕੋਣ ਮੈਂ ਨਾ ਉਹਦਾ ਕਾਰਨ ਹੈ ਆਪਾਂ ਇਹਨੂੰ ਕੋਈ ਕਪਲ
ਚਲੋ ਸਰ, ਜੇ ਕੋਈ ਨਹੀਂ ਨਹੀਂ ਕੋਈ ਰਸਤਾ ਬਣ ਜਾਂਦਾ ਕਿ ਚੇਅਰਮੈਨ ਨੇ ਸਟੇ ਦੇ ਆਰਡਰ ਲਿਖਤੇ ਜੀ, ਮਤਲਬ ਫਿਰ ਕੀ ਕਰਾਂਗੇ?
ਨਹੀਂ ਨਹੀਂ, ਇਹਦੀ ਮੈਂ ਦੱਸ ਰਿਹਾ, ਇਹਦੀ ਮੈਂ ਦੱਸ ਰਿਹਾ ਗੱਲ, ਇਹ ਕਮਿਟਮੈਂਟ ਕਰ, ਮੈਂ ਮੈਂ ਦੱਸਦਾ ਤੁਹਾਨੂੰ ਬਾਈ ਜੀ,
ਇੱਥੇ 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 ਕੱਲ ਨੂੰ ਰਾਤ ਨੂੰ ਲੜਾਈ ਝਗੜਾ ਹੋ ਗਿਆ, ਹੋਰ ਹੋ ਗਿਆ, ਬੰਦਾ ਮਰ
ਲਿਖਦਾ ਉਹ ਸਰ, ਪੀਪੀਸੀਬੀ ਨੇ ਇਲੀਗਲ ਪਰਮਿਸ਼ਨ ਦੇਤੀ ਬੁੱਢੇ ਦਰਿਆ 'ਚ ਸੁੱਟਣ ਦੀ, ਤੁਸੀਂ ਕਹਿੰਦੇ ਨਹੀਂ ਲਿਖ ਸਕਦਾ।
ਬਾਈ ਜੀ ਮੈਂ ਦੱਸਦਾ ਮੇਰੀ ਗੱਲ, ਉਹ ਸ਼ੇਰਾ ਮੇਰੀ ਗੱਲ ਤਾਂ ਸੁਣ ਲਾ। ਹੁਣ ਦੋ ਦਿਨਾਂ ਬਾਅਦ ਉਹ ਬੰਦ ਹੋਊਗਾ ਐਨੀ ਕਾਸਟ, ਇਹ ਆਪਣੇ ਨਾਲੇ ਵਾਅਦਾ ਕਰ ਰਹੇ ਨੇ। ਸੱਤਾਂ ਦਿਨਾਂ ਬਾਅਦ ਤਿੰਨਾਂ ਦਾ ਫੈਸਲਾ ਹੋਊਗਾ ਲੀਗੈਲਿਟੀ ਦੇ ਵਾਈਜ਼, ਕਲੀਅਰ?
ਜੋ ਉਹਦਾ ਉਹਦੀ ਇੰਟਰਪ੍ਰੀਟੇਸ਼ਨ ਕਰਕੇ ਲੀਗਲ ਓਪੀਨੀਅਨ ਦੇ।
ਆਹੀ ਚਾਹ ਰਹੇ ਆ ਨਾ ਆਪਾਂ, ਆਹੀ ਚਾਹ ਰਹੇ ਆਪਾਂ, ਚਾਹ ਰਹੇ ਕਿ ਅੱਜ ਬੰਦ ਹੋ ਜਾ, ਸੱਤਾਂ ਦਿਨਾਂ ਬਾਅਦ ਫੈਸਲਾ ਹੋ ਜਾਏ। ਇਹ ਕਹਿ ਰਹੇ ਕਿ ਚਲੋ ਦੋ ਦਿਨਾਂ ਬਾਅਦ ਹੋ ਜਾਊਗਾ। ਨਹੀਂ ਨਹੀਂ, ਇਹ
ਚਲੋ ਤੁਸੀਂ ਕਹਿ ਰਹੇ ਹੋ।
ਉਹ ਕੱਲ ਦੇ ਪਰਸੋਂ ਦੋ ਹੀ ਦਿਨ ਰਹਿ ਗਏ।
ਚਲੋ ਦੇਖੋ,
ਮੈਂ
ਉਹਦਾ
ਉਹਦੀ ਜ਼ਿੰਮੇਵਾਰੀ ਕਿਹਦੀ ਹੈ?
ਸਰ, ਕੈਜੂਅਲਟੀ ਪੱਚੀ ਹਜ਼ਾਰ ਪੱਚੀ ਹਜ਼ਾਰ
ਯਾਰ ਕੱਲ ਨੂੰ ਕਲੈਸ਼
ਦੋ ਦਿਨਾਂ ਬਾਅਦ ਬੰਦ ਕਰ
ਕੈਜੂਅਲਟੀ
ਯਾਰ, ਇਹ ਕਲੈਸ਼ ਹੈ ਉਹਦਾ ਉਹਨਾਂ ਸਪੋਜ਼ ਕਰੋ ਗਲਤ ਹੋ ਰਿਹਾ, ਉਹਦੀ ਜ਼ਿੰਮੇਵਾਰੀ
ਦਿਓ, ਇਹ ਤੁਸੀਂ ਮੰਤਰੀ ਦਿਓ, ਬੰਦ ਕਰ ਦਿਓ ਤੇ ਸੱਤਾਂ ਦਿਨਾਂ 'ਚ ਆਪਣਾ ਫੈਸਲਾ ਹੋ ਜਾਊਗਾ।
ਦੇਖੋ, ਮੈਂ ਉਹ ਵਾਅਦਾ ਕਰਾਂਗਾ ਜੋ ਫਿਜ਼ੀਕਲੀ ਨਾ, ਜੇ ਤਾਂ ਮੈਂ ਇੰਨੀ ਵਾਅਦਾ ਕਰਨਾ ਹੁੰਦਾ ਦੋ ਦਿਨਾਂ ਬਾਅਦ, ਮੈਂ ਅੱਜ ਹੀ ਕਹਿ ਦਿੰਦਾ ਬੰਦ ਕਰ ਦਿੰਦੇ, ਉਹਦਾ
ਕੌਣ ਹੈ?
ਇਹ ਤਾਂ ਇਹਦੇ ਇਹਦੀ ਇੱਕੋ ਬੇਨਤੀ ਹੈ, ਹੋਰ ਸੰਗਤ ਨੇ ਮੰਨਣਾ ਨਹੀਂ।
ਫਰਕ ਨਹੀਂ ਪੈਂਦਾ।
ਮੈਂ ਤੁਹਾਨੂੰ ਸੀਰੀਅਸ ਨਹੀਂ ਨਹੀਂ ਮੰਨ ਲਓ ਗੱਲ ਮੇਰੀ, ਆਲਰੇਡੀ ਸਾਡੇ ਬੰਦੇ ਹੋ
ਉਹ ਤੁਹਾਡੇ ਨਾਲ ਹੀ ਸੰਗਤ ਹੈ।
ਪ੍ਰਧਾਨ ਸਾਹਿਬ, ਸਾਡੀ ਰਿਕਵੈਸਟ ਪ੍ਰਧਾਨ।
ਗਏ, ਉਹ ਦੋ ਚਲੇ ਗਏ ਉੱਤੇ ਵੜ ਲਓ ਫਿਰ ਨਿਹੰਗ ਸਿੰਘ ਫੌਜਾਂ।
ਇੰਟੈਂਸ਼ਨਸ ਤਾਂ ਸੀਗੀਆਂ ਨਾ ਫਿਰ ਸਰ, ਸਾਡੇ ਬੰਦੇ ਚੱਕੇ ਗਏ।
ਮੈਂ ਮੇਰੀ ਗੱਲ ਤਾਂ ਸੁਣ ਲਓ, ਦੇਖੋ ਮੈਂ ਆਪਦੇ ਵੱਲੋਂ ਕਹਿ ਤਾ
ਲੱਖੇ ਨੂੰ ਤਾਂ ਛੜਾਓ ਬਾਈ। ਹਾਂ, ਲੱਖਾ ਹੈ ਕਿੱਥੇ, ਪਤਾ ਵੀ ਲੱਗੇ।
ਮੈਂ ਬਹੁਤ ਵਧੀਆ ਸਮਝਦਾ।
ਤੁਹਾਡੀਆਂ ਤੁਹਾਡੀਆਂ ਨਜ਼ਰਾਂ ਦੇ ਸਾਹਮਣੇ।
ਆਲਰੇਡੀ ਕੰਮ ਹੋ ਜਾਣੇ ਸੀਗੇ ਉੱਤੇ। ਉਹ ਜਿਵੇਂ ਉਹਨਾਂ ਦੀਆਂ ਖਬਰਾਂ ਫੈਲੀਆਂ ਸੀ ਨਾ, ਉਹ ਵੀਡੀਓ ਚੱਲੇ ਨੇ, ਪ੍ਰਸ਼ਾਸਨ ਦੀ ਵੀ ਕੰਮ ਸੀ, ਉਹਨਾਂ ਦੇ ਵੀਡੀਓ ਨਹੀਂ ਆਉਣੇ ਚਾਹੀਦੇ ਸੀ ਬਾਹਰ।
ਪ੍ਰਧਾਨ ਸਾਹਿਬ, ਮੇਰੀ ਆ ਰਿਕਵੈਸਟ ਹੈ।
ਉਹ ਲਾ ਕੇ ਟੈਂਟ ਕਾਰਪੇਟ ਵਿਛਾ, ਇਹ ਸੰਗਤ ਨੂੰ ਜਿਵੇਂ ਰੋਕਿਆ ਮੈਨੂੰ ਪਤਾ ਇੱਕ ਇਹ ਕਿਵੇਂ ਰੋਕਿਆ ਇਹਦਾ ਇੱਕ ਇਹ ਚੀਜ਼ ਪਲੀਜ਼ ਕਰ ਲਓ ਤੁਸੀਂ, ਦੋ ਦਿਨਾਂ ਬਾਅਦ ਉਹ ਬੰਦ ਕਰ ਦਿਓ, ਇਹ ਕਹਿ ਦਿਓ, ਔਰ
ਮੈਂ ਸਾਹਿਬ
ਇੱਕ ਮਿੰਟ, ਹੁਣੀ ਗੱਲ ਕਰਦੇ
ਸੱਤਾਂ ਦਿਨਾਂ ਬਾਅਦ ਜੋ ਤਿੰਨਾਂ ਦਾ ਓਪੀਨੀਅਨ ਹੋਊਗਾ ਆਪਾਂ ਇੰਪਲੀਮੈਂਟ ਕਰਾਂਗੇ, ਹੈ ਨਾ?
ਉਹਦਾ ਓਪੀਨੀਅਨ ਉਹਦਾ ਓਪੀਨੀਅਨ ਦੇ ਮੁਤਾਬਕ
ਹੁਣੀ ਗੱਲ ਕਰ ਲੈਂਦੇ।
ਇਹ ਕਰ ਲਓ, ਐਂ ਕਰ ਲਓ।
ਸਰ ਜੀ, ਤੁਸੀਂ ਕਹਿੰਦੇ ਹੁਣੀ ਛੱਡ ਦਾਂਗੇ ਲੱਖੇ ਨੂੰ ਜੀ, ਛੱਡਿਆ ਤੇ ਨਹੀਂ ਆ ਤੁਸੀਂ।
ਜੋ ਅੱਜ ਬੰਦ ਹੋ
ਠੀਕ ਹੈ ਸਰ, ਠੀਕ ਹੈ, ਜੋ ਕਹਤੇ ਹੋ।
ਹਾਂਜੀ ਸਰ।
ਭਾਈ ਜੀ, ਇਹਨਾਂ ਨੂੰ ਪੁੱਛੋ, ਇਹਨਾਂ ਨੇ ਵਾਅਦਾ ਕੀਤਾ ਲੱਖੇ ਦਾ ਵੀ ਪੰਦਰਾਂ ਮਿੰਟ ਨੂੰ ਛੱਡ ਦਾਂਗੇ।
ਆਜੋ ਸ਼ੇਰਾ, ਉਹ ਕਰ ਲੈਂਦੇ, ਉਹ ਨਹੀਂ ਗੱਲ, ਆਪਾਂ ਪਹਿਲਾਂ ਆਹ ਕਰ ਲਈਏ, ਉਹ ਵੀ ਹੋਊਗਾ, don't worry.
ਸਾਲਾਂ ਨੂੰ ਇੱਕ ਵਾਰ ਏਡੀਸੀ ਸਾਹਿਬ ਇਸ ਗੱਲ ਦਾ ਵਿਸ਼ਵਾਸ ਦਵਾ ਦਿਓ ਵੀ ਦੋ ਦਿਨਾਂ ਚ ਬੰਦ ਹੋ ਜਾਊ। ਮੈਂ ਤੁਹਾਡੀ ਸਰ।